ਪਤਨੀ ਬਣੀ ਜਮਦੂਤ, ਸੱਤ ਫੇਰਿਆਂ ਦੀਆਂ ਕਸਮਾਂ ਹੋਈਆਂ ਲਹੂਲੁਹਾਨ। ਰਾਜਸਥਾਨ ਵਿੱਚ ਦੁਹਰਾਇਆ ਗਿਆ ਹਨੀਮੂਨ ਮਰਡਰ। ਇਸ਼ਕ, ਧੋਖਾ ਤੇ ਕਤਲ। ਜਿਸ ਹੱਥ ਦੀ ਮਹਿੰਦੀ ਹਾਲੇ ਲੱਥੀ ਨਹੀਂ ਸੀ, ਉਸਨੇ ਉਜਾੜਿਆ ਆਪਣਾ ਹੀ ਸੁਹਾਗ। ਬॉयਫ੍ਰੈਂਡ ਦੇ ਨਾਲ ਮਿਲ ਕੇ ਪਤੀ ਨੂੰ ਉਤਾਰਿਆ ਮੌਤ ਦੇ ਘਾਟ। ਕਹਿੰਦੇ ਨੇ ਕਿ ਵਿਆਹ ਇੱਕ ਪਵਿੱਤਰ ਰਿਸ਼ਤਾ ਹੁੰਦਾ ਹੈ। ਜਦੋਂ ਇਹ ਰਿਸ਼ਤਾ ਕਤਲਗਾਹ ਬਣ ਜਾਂਦਾ ਹੈ ਤਾਂ ਰੂਹ ਕੰਬ ਉੱਠਦੀ ਹੈ। ਰਾਜਸਥਾਨ ਦੇ ਸ਼੍ਰੀ ਗੰਗਾ ਨਗਰ ਦੇ ਵਿੱਚ ਇੱਕ ਅਜਿਹਾ ਖੌਫਨਾਕ ਮਾਮਲਾ ਸਾਹਮਣੇ ਆਇਆ, ਜਿਸ ਨੇ ਮੇਘਾਲਿਆ ਦੇ ਬਦਨਾਮ ਹਨੀਮੂਨ ਮਰਡਰ ਦੀਆਂ ਯਾਦਾਂ ਫਿਰ ਤੋਂ ਤਾਜ਼ਾ ਕਰ ਦਿੱਤੀਆਂ। ਘਟਨਾ ਤੀਹ ਜਨਵਰੀ ਦੀ ਰਾਤ ਵਾਪਰੀ, ਜਦੋਂ ਇੱਕ ਤੇਈ ਸਾਲਾ ਅੰਜੂ ਨਾਮ ਦੀ ਲੜਕੀ, ਜਿਸ ਦਾ ਵਿਆਹ ਮਹਿਜ਼ ਕੁਝ ਮਹੀਨੇ ਪਹਿਲਾਂ ਹੀ ਹੋਇਆ ਸੀ ਤੇ ਆਸ਼ੀਸ਼ ਦੇ ਨਾਲ ਦੋਵੇਂ ਖੁਸ਼ੀ-ਖੁਸ਼ੀ ਰਹਿੰਦੇ ਪਏ ਸੀ, ਤੇ ਉਹਨਾਂ ਨੇ ਪਤੀ ਨੂੰ ਜੋ ਕਿ ਸੈਰ ਕਰਨ ਦੇ ਬਹਾਨੇ ਇੱਕ ਸੁਨਸਾਨ ਸੜਕ ਤੇ ਬੁਲਾਇਆ, ਪਰ ਆਸ਼ੀਸ਼ ਨੂੰ ਕੀ ਪਤਾ ਸੀ ਕਿ ਉਹ ਸੈਰ ਨਹੀਂ ਸਗੋਂ ਆਪਣੀ ਮੌਤ ਦੇ ਮੂੰਹ ਵਿੱਚ ਜਾ ਰਿਹਾ ਹੈ। ਪਹਿਲਾਂ ਇਸ ਨੂੰ ਇੱਕ ਆਮ ਹਿੱਟ ਐਂਡ ਰਨ ਕੇਸ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ। ਅੰਜੂ ਨੇ ਕਹਾਣੀ ਬਣਾਈ ਕਿ ਇੱਕ ਤੇਜ਼ ਰਫ਼ਤਾਰ ਗੱਡੀ ਨੇ ਉਸ ਨੂੰ ਟੱਕਰ ਮਾਰੀ ਹੈ, ਜਿਸ ਵਿੱਚ ਆਸ਼ੀਸ਼ ਦੀ ਮੌਤ ਹੋ ਗਈ ਹੈ। ਲੁਟੇਰੇ ਨੇ ਉਸ ਦੇ ਗਹਿਣੇ ਲੁੱਟ ਲਏ ਨੇ। ਪਰ ਕਹਿੰਦੇ ਨੇ ਕਿ ਗੁਨਾਹ ਕਿੰਨੀ ਵੀ ਸਫਾਈ ਦੇ ਨਾਲ ਕੀਤਾ ਜਾਵੇ, ਕੋਈ ਨਾ ਕੋਈ ਸੁਰਾਗ ਛੱਡ ਹੀ ਜਾਂਦਾ ਹੈ। ਪੁਲਿਸ ਨੇ ਜਾਂਚ ਕੀਤੀ ਤਾਂ ਅੰਜੂ ਦੀ ਕਹਾਣੀ ਦੇ ਵਿੱਚ ਛੇਦ ਨਜ਼ਰ ਆਇਆ। ਹੈਰਾਨੀ ਵਾਲੀ ਗੱਲ ਤਾਂ ਇਹ ਸੀ ਕਿ ਟੱਕਰ ਇੰਨੀ ਜ਼ਬਰਦਸਤ ਸੀ ਕਿ ਆਸ਼ੀਸ਼ ਦੀ ਮੌਤ ਹੋ ਗਈ, ਪਰ ਅੰਜੂ ਨੂੰ ਇੱਕ ਖਰੋਚ ਤੱਕ ਨਹੀਂ ਆਈ। ਮੈਡੀਕਲ ਰਿਪੋਰਟ ਨੇ ਸਭ ਕੁਝ ਸਾਫ਼ ਕਰ ਦਿੱਤਾ। ਆਸ਼ੀਸ਼ ਦੀ ਮੌਤ ਹਾਦਸੇ ਨਾਲ ਨਹੀਂ ਸਗੋਂ ਗਲਾ ਘੁੱਟਣ ਕਾਰਨ ਹੋਈ ਸੀ। ਪੁਲਿਸ ਦੀ ਸਖਤੀ ਅੱਗੇ ਅੰਜੂ ਟੁੱਟ ਗਈ ਤੇ ਜੋ ਸੱਚ ਸਾਹਮਣੇ ਆਇਆ, ਉਸਨੇ ਸਭ ਨੂੰ ਹੀ ਹੈਰਾਨ ਕਰ ਦਿੱਤਾ। ਅੰਜੂ ਆਪਣੇ ਇਸ ਵਿਆਹ ਤੋਂ ਖੁਸ਼ ਨਹੀਂ ਸੀ। ਆਪਣੇ ਪੁਰਾਣੇ ਪ੍ਰੇਮੀ ਸੰਜੂ ਨਾਲ ਰਹਿਣਾ ਚਾਹੁੰਦੀ ਸੀ। ਦੋਵੇਂ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਸੀ ਤੇ ਉਸਨੇ ਸੰਜੂ ਤੇ ਉਸਦੇ ਦੋ ਹੋਰ ਸਾਥੀਆਂ ਦੇ ਨਾਲ ਮਿਲ ਕੇ ਆਸ਼ੀਸ਼ ਦੇ ਇਸ ਪੂਰੇ ਕਤਲ ਦੀ ਪਲੈਨਿੰਗ ਕੀਤੀ। ਸੜਕ ਕਿਨਾਰੇ ਝਾੜੀਆਂ ਵਿੱਚ ਲੁਕੇ ਹਮਲਾਵਰਾਂ ਨੇ ਆਸ਼ੀਸ਼ ਤੇ ਹਮਲਾ ਕੀਤਾ, ਉਸ ਦਾ ਗਲਾ ਘੁੱਟਿਆ ਤੇ ਫਿਰ ਮਾਮਲੇ ਨੂੰ ਹਾਦਸੇ ਦਾ ਰੂਪ ਦੇਣ ਦੇ ਲਈ ਲੁੱਟ ਦਾ ਜਿਹੜਾ ਨਾਟਕ ਰਚਿਆ। ਤੇ ਹੁਣ ਪੁਲਿਸ ਨੇ ਕਾਤਲ ਪਤਨੀ ਅੰਜੂ, ਉਸ ਦੇ ਪ੍ਰੇਮੀ ਸੰਜੂ ਤੇ ਹੋਰ ਦੋਸ਼ੀਆਂ ਨੂੰ ਸਲਾਖਾਂ ਪਿੱਛੇ ਭੇਜ ਦਿੱਤਾ ਹੈ। ਪਰ ਇਸ ਘਟਨਾ ਨੇ ਸਮਾਜ ਵਿੱਚ ਰਿਸ਼ਤਿਆਂ ਦੇ ਘਟ ਰਹੇ ਭਰੋਸੇ ਤੇ ਇੱਕ ਵੱਡਾ ਸਵਾਲੀਆ ਨਿਸ਼ਾਨ ਖੜਾ ਕਰ ਦਿੱਤਾ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜੀਆਂ ਔਰਤਾਂ ਨੇ ਵਿਆਹ ਕਰਾ ਲੈਂਦੀਆਂ ਨੇ ਆਪਣੇ ਮਾਪਿਆਂ ਦੇ ਕਹਿਣ ਤੇ, ਤੇ ਜਦੋਂ ਖੁਸ਼ ਨਹੀਂ ਹੁੰਦੀਆਂ ਤੇ ਆਪਣੇ ਪਤੀ ਨੂੰ ਹੀ ਮਾਰਨ ਵਾਸਤੇ ਅਜਿਹੇ ਖੌਫਨਾਕ ਕਦਮ ਚੁੱਕ ਲੈਂਦੀਆਂ ਨੇ। ਹੈਰਾਨੀਜਨਕ ਮਾਮਲਾ ਕਿ ਕਿਸ ਤਰੀਕੇ ਦੇ ਨਾਲ ਪਹਿਲਾਂ ਇਸ ਨੂੰ ਇੱਕ ਆਮ ਘਟਨਾ ਵਾਂਗ ਦਰਸਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਜਦੋਂ ਹਕੀਕਤ ਸਾਹਮਣੇ ਆਈ ਤਾਂ ਸਭ ਦੇ ਲੂੰ ਕੰਡੇ ਖੜੇ ਹੋ ਗਏ। ਸੋ ਇਸ ਪੂਰੀ ਖਬਰ ਨੂੰ ਲੈ ਕੇ ਤੁਹਾਡੀ ਕੀ ਫੀਡਬੈਕ ਹੈ? ਜ਼ਰੂਰ ਤੁਸੀਂ ਆਪਣੀ ਫੀਡਬੈਕ ਸਾਡੇ ਕਮੈਂਟ ਬਾਕਸ ਦੇ ਵਿੱਚ ਸਾਨੂੰ ਲਿਖ ਕੇ ਭੇਜੋ ਤੇ ਨਾਲ ਦੀ ਨਾਲ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਧੰਨਵਾਦ।